ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਅੱਜ ਇੱਕ ਪਾਸੇ ਆਪ ਸਭ ਜਾਣਦੇ ਹੋ ਕਿ ਦੇਸ਼ ਦੇ ਹਾਲਾਤ ਕੀ ਨੇ। ਅਸੀਂ ਜਿਹੜੀ ਲੜਾਈ ਹੈ ਪਾਕਿਸਤਾਨ ਦੇ ਨਾਲ ਲੜ ਰਹੇ ਹਾਂ। ਸਾਡੇ ਪੁੱਤ, ਸਾਡੇ ਕਿਸਾਨ ਲੜਾਈ ਲੜ ਰਹੇ ਨੇ ਤੇ ਦੂਜੇ ਪਾਸੇ ਬੀਬੀਐਮਬੀ ਦੇ ਵੱਲੋਂ, ਬੀਬੀਐਮਬੀ ਦੇ ਚੇਅਰਮੈਨ ਵੱਲੋਂ ਅੱਜ ਸਵੇਰੇ ਸਵੇਰੇ, ਇਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਸਾਡੇ ਕੋਲ ਲੋਕਲ ਬੰਦੇ ਸਾਡੇ ਪਿੰਡਾਂ ਦੇ ਇੱਥੇ ਸੀ, ਉਹਨੇ ਦੱਸਿਆ ਕਿ ਚੇਅਰਮੈਨ ਦੀ ਗੱਡੀ ਆਈ ਹੈ ਤੇ ਫੌਰਨ ਪੰਜਾਬ ਪੁਲਿਸ, ਪੰਜਾਬ ਸਰਕਾਰ ਤੇ ਸਾਡੇ ਲੋਕਲ ਲੋਕ ਅਸੀਂ ਐਕਸ਼ਨ ਚ ਆਏ ਤੇ ਇਹਨਾਂ ਦੀ ਜਿਹੜੀ ਕੋਸ਼ਿਸ਼ ਹੈ, ਇਹਨਾਂ ਨੂੰ ਨੰਗਲ ਡੈਮ ਦੇ ਉੱਤੇ ਚੜਨ ਨਹੀਂ ਦਿੱਤਾ ਤੇ ਹੁਣ ਅੰਦਰ ਬੈਠੇ ਆ ਸਤਲੁਜ ਸਦਨ 'ਚ। ਇਹਨਾਂ ਨੂੰ ਅਸੀਂ ਸਾਡਾ ਜਿਹੜਾ ਇਹ ਧਰਨਾ ਇਸ ਕਰਕੇ ਹੈ, ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਐਦਾਂ ਦੀ ਕਿਹੜੀ ਐਮਰਜੈਂਸੀ ਆ ਗਈ ਹਰਿਆਣੇ 'ਚ? ਤੁਸੀਂ ਕੋਈ ਦੇਖਿਆ ਕੋਈ ਇਦਾਂ ਦੀ ਫਿਲਮ, ਕੋਈ ਵੀਡੀਓ, ਕੋਈ ਹਰਿਆਣੇ ਤੋਂ ਕੋਈ ਖਬਰ ਕਿ ਹਰਿਆਣੇ ਦੇ ਵਿੱਚ ਪਾਣੀ ਦਾ ਕਾਲ ਪੈ ਗਿਆ ਹੋਵੇ? ਦੇਖੀ ਹੈ? ਇੱਕ ਪਾਸੇ ਪੰਜਾਬ ਪਾਕਿਸਤਾਨ ਦੇ ਨਾਲ ਲੜਾਈ ਲੜ ਰਿਹਾ, ਸਾਡਾ ਦੇਸ਼, ਅਸੀਂ ਪਾਕਿਸਤਾਨ ਦੇ ਖਿਲਾਫ ਲੜਾਈ ਲੜ ਰਹੇ ਹਾਂ, ਰੈੱਡ ਅਲਰਟ ਹੈ ਪੰਜਾਬ ਦੇ ਵਿੱਚ, ਤੇ ਦੂਜੇ ਪਾਸੇ ਪੰਜਾਬ ਦਾ ਪਾਣੀ ਖੋਹਣ ਆ ਗਏ। ਆ ਸਾਡੀ ਬੀਬੀਆਂ ਬੈਠੀਆਂ, ਮੈਂ ਮੀਡੀਆ ਨੂੰ ਵੀ ਬੇਨਤੀ ਕਰੂੰਗਾ, ਪਿੰਡ ਰਾਏਪੁਰ ਪੱਤੀ ਪਾਣੀ ਨਹੀਂ ਹੈ, ਖੇਤੀ ਵਾਲੀ 500 ਕਿੱਲਾ ਸਾਡੇ ਬੇਕਾਰ ਪਿਆ। ਆ ਇੱਥੋਂ ਸਾਡੇ ਨੌਜਵਾਨ ਬੈਠੇ ਆ, ਇਹ ਪਿੰਡਾਂ ਦੇ ਲੋਕ ਬੈਠੇ ਇੱਥੇ, 1 ਕਿਲੋਮੀਟਰ ਦੇ ਪਿੱਛੇ ਪਿੰਡ ਹੈ ਭਵੌਰ ਸਾਹਿਬ, ਬਾਸ, ਸਵਾਮੀਪੁਰ ਖੇੜਾ, ਪਾਣੀ ਹੈ ਨਹੀਂ ਸਾਡੇ ਕੋਲ। ਆ ਚੰਗਰ ਦੇ ਲੋਕ ਬੈਠੇ ਇੱਥੇ, ਪਿੰਡ ਕਾਹੀਆਰ, ਪਹਾੜਪੁਰ, ਸਿੰਬਰਵਾਲ ਤੋਂ ਸਾਰੇ ਆਏ ਨੇ, ਪਾਣੀ ਨਹੀਂ ਹੈਗਾ ਸਾਡੇ ਕੋਲ। ਅਸੀਂ ਤਾਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ, ਪਹਿਲੀ ਵਾਰੀ ਸਾਡੇ ਇਲਾਕੇ ਨੂੰ ਪਾਣੀ ਮਿਲ ਰਿਹਾ ਤੇ ਖੋਹਣ ਆ ਗਏ। ਕਿੱਥੇ ਜਾਈਏ ਅਸੀਂ? ਸਾਡੀ ਜ਼ਮੀਨਾਂ, ਸਾਡੀਆਂ ਨਹਿਰਾਂ ਸਾਡੇ ਬਜ਼ੁਰਗਾਂ ਨੇ ਬਣਾਈਆਂ, ਸਾਡਾ ਸ਼ਹਿਰ ਉਜਾੜ ਕੇ ਰੱਖ ਦਿੱਤਾ। ਤੇ ਹਰ ਵਾਰੀ ਅਸੀਂ ਇਹ ਸਾਡਾ ਆਕਰੋਸ਼ ਵੀ ਹੈ ਤੇ ਇਹਨੂੰ ਚੇਤਾਵਨੀ ਵੀ ਹੈ ਵੀ ਤੁਸੀਂ ਅੱਗ ਨਾਲ ਨਾ ਖੇਡੋ। ਇਤਿਹਾਸ ਦੇਖ ਲਓ, ਪਾਣੀਆਂ ਦੇ ਪਿੱਛੇ ਪੰਜਾਬ 'ਚ ਬਹੁਤ ਸ਼ਹਾਦਤਾਂ ਹੋਈਆਂ ਤੇ ਪੰਜਾਬ ਦੇ ਵਿੱਚ ਕਈ ਜਾਨਾਂ ਗਈਆਂ। ਤੁਸੀਂ ਐਦਾਂ ਦੇ ਮੌਕੇ ਦੇ ਉੱਤੇ ਆ ਕੇ ਜਿਹੜੀ ਅੱਜ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਸਾਫ਼ ਦੱਸਦਾ ਕਿ ਤੁਹਾਡੇ ਜਿਹੜੇ ਇਰਾਦੇ ਆ ਪਾਕਿਸਤਾਨ ਦੇ ਨਾਲ ਮਿਲੇ ਹੋਏ ਹੈ। ਤੁਸੀਂ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ। ਕੋਈ ਹਾਈ ਕੋਰਟ ਦਾ ਆਰਡਰ ਨਹੀਂ ਹੈ। ਹਾਈ ਕੋਰਟ ਦੇ ਆਰਡਰ ਨੇ ਇਹ ਕਿਹਾ ਕਿ ਤੁਸੀਂ ਜਿਹੜਾ 2 ਤਰੀਕ ਦਾ ਆਰਡਰ ਉਹ ਇੰਪਲੀਮੈਂਟ ਕਰੋ। 2 ਤਰੀਕ ਦਾ ਆਰਡਰ ਹੀ ਜਦੋਂ ਹੈ ਹੀ ਨਹੀਂ ਤਾਂ ਕਿਹੜਾ ਹਾਈ ਕੋਰਟ ਦਾ ਆਰਡਰ ਹੈ? ਤੇ ਸਭ ਤੋਂ ਵੱਧ ਤਾਂ ਜਿਹੜੀ ਹੈ ਤੁਹਾਨੂੰ ਉਸ ਵਕਤ ਦੇਸ਼ ਦੇ ਹਾਲਾਤ ਪਤਾ ਹੋਣੇ ਚਾਹੀਦੇ ਆ, ਪੰਜਾਬ ਦੇ ਹਾਲਾਤ ਪਤਾ ਹੋਣੇ ਚਾਹੀਦੇ ਆ। ਸਾਡੇ ਸਾਥੀ ਤੇ ਮੈਂ ਸਲਾਮ ਕਰਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਥੇ ਹਰ ਪਿੰਡ ਦੇ ਸਰਪੰਚ ਆ ਰਹੇ ਆ। ਇਹ ਕੋਈ ਆਮ ਆਦਮੀ ਤੇ ਲਾਨਤ ਹੈ ਹਜੇ ਵੀ ਸਾਡੇ ਇਲਾਕੇ ਦੇ ਉਹਨਾਂ ਲੀਡਰਾਂ ਦੇ ਜਿਹੜੇ ਇੱਥੇ ਪਹੁੰਚੇ ਨਹੀਂ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਉੱਦਾਂ ਤੁਸੀਂ ਹਰ ਵੇਲੇ ਕਦੀ ਕੁਝ ਹੋ ਜਾਵੇ ਧਰਨੇ ਲਾਉਂਦੇ ਹੋ ਵੀਡੀਓ, ਅੱਜ ਤੁਹਾਨੂੰ ਲਾਨਤ ਹੈ ਤੁਹਾਨੂੰ। ਇਹ ਕੋਈ ਆਮ ਆਦਮੀ ਪਾਰਟੀ ਦਾ ਨਹੀਂ ਹੈ, ਅਸੀਂ ਆਪਣੇ ਇਲਾਕੇ ਦੀ ਲੜਾਈ ਲੜ ਰਹੇ ਹਾਂ। ਤੁਹਾਡੀ 75 ਸਾਲਾਂ ਦੀ ਨਾਕਾਮਯਾਬੀ ਹੈ, ਨੰਗਲ ਸ਼ਹਿਰ ਨੂੰ ਤੁਸੀਂ ਪੀਣ ਵਾਲਾ ਪਾਣੀ ਨਹੀਂ ਦੇ ਸਕੇ। ਤੁਹਾਡੇ ਮੈਂ ਵਿਧਾਨ ਸਭਾ 'ਚ ਬੋਲਿਆ, ਪਿੰਡ ਹੈ, ਜਾ ਕੇ ਦੇਖ ਲਿਓ ਕੀਰਤਪੁਰ ਸਾਹਿਬ ਤੇ 50 ਮੀਟਰ ਤੇ ਨਹਿਰ ਲੰਘਦੀ ਹੈ, 50 ਮੀਟਰ ਤੇ। ਉਸ ਪਿੰਡ ਨੂੰ ਹੁਣ ਪਾਣੀ ਦੇ ਦੇ ਪਾਈਪ ਆ ਕੇ ਉਦਘਾਟਨ ਕਰਕੇ ਸ਼ੁਰੂ ਕਰ। ਤੁਹਾਡੀ ਨਾਕਾਮਯਾਬੀਆਂ ਨੇ ਤੇ ਮੈਂ ਧੰਨਵਾਦ ਕਰਦਾ ਉਹਨਾਂ ਸਰਪੰਚਾਂ ਦਾ, ਸਾਡੇ ਸਾਰੇ ਸਾਥੀਆਂ ਦਾ, ਨੌਜਵਾਨਾਂ ਦਾ। ਇਹ ਸਾਡੇ ਇਲਾਕੇ ਦੀ ਲੜਾਈ ਹੈ ਤੇ ਆਸ-ਪਾਸ ਦੇ ਮੈਨੂੰ ਹੁਣ ਫੋਨ ਆ ਰਹੇ ਹੈ, ਗੜਸ਼ੰਕਰ ਤੋਂ ਵੀ, 20 ਤੇਰੀ ਤੋਂ ਵੀ, ਜਿਨ੍ਹਾਂ ਨੂੰ ਪਹਿਲੀ ਵਾਰੀ ਕੰਢੀ ਦੇ ਬੈਲਟ 'ਚ ਨਵੀਂ ਜਿਹੜੀ ਪਾਣੀ ਪਹੁੰਚਿਆ, ਉਹ ਸਾਰੇ ਲੋਕ ਇੱਥੇ ਪਹੁੰਚ ਰਹੇ ਹੈ। ਨੰਗਲ ਲਈ ਰਵਾਨਾ ਹੋ ਚੁੱਕੇ ਨੇ। ਅਗਲੇ 20-25 ਮਿੰਟਾਂ ਦੇ ਵਿੱਚ ਉਹ ਵੀ ਇੱਥੇ ਪਹੁੰਚਣਗੇ। ਜਦੋਂ ਤੱਕ ਆ ਕੇ ਉਹ ਸਾਡੇ ਜਰਨੈਲ ਨੇ ਜੋ ਸਾਨੂੰ ਫੈਸਲਾ ਦੇਣਗੇ। ਉਦੋਂ ਤੱਕ ਅਸੀਂ ਇਸ ਗੇਟ ਨੂੰ ਬੰਦ ਕਰਤਾ। ਜਿਹੜੇ ਬਾਕੀ ਦੋ ਗੇਟ ਆ, ਉੱਥੇ ਗੱਡੀਆਂ ਲਾ ਦਿੱਤੀਆਂ। ਸਾਡੀ ਇਹਨਾਂ ਨਾਲ ਕੋਈ ਨਿੱਜੀ ਲੜਾਈ ਨਹੀਂ, ਪਰ ਹਾਂ, ਸਾਨੂੰ ਇਸ ਗੱਲ ਦੀ ਤਕਲੀਫ ਹੈ ਕਿ ਸਾਡੇ ਪਿੰਡਾਂ ਦਾ ਕਦੀ ਹਾਲ ਨਹੀਂ ਪੁੱਛਿਆ। ਸਾਡੇ ਪੰਜਾਬ ਨੂੰ ਪਹਿਲੀ ਵਾਰੀ ਪਾਈਪਲਾਈਨਾਂ ਪੈ ਰਹੀਆਂ ਸਾਡੇ ਆਪਣੇ ਪਿੰਡਾਂ 'ਚ। ਅਸੀਂ ਜਿਹੜਾ ਧਰਤੀ ਹੇਠਲਾ ਪਾਣੀ ਯੂਜ਼ ਕਰ ਕਰਕੇ, ਇਸਤੇਮਾਲ ਕਰਕੇ ਪੰਜਾਬ ਨੂੰ ਖੋਖਲਾ ਕਰਤਾ। ਅੱਜ ਜਦੋਂ ਸਾਨੂੰ ਇਹ ਹੋ ਰਿਹਾ ਤਾਂ ਅਸੀਂ ਪੰਜਾਬ ਦੇ ਹੱਕਾਂ ਦੇ ਉੱਤੇ ਪਹਿਰਾ ਦੇਵਾਂਗੇ। ਮੈਂ ਆਪ ਸਭ ਦਾ ਦਿਲੋਂ ਧੰਨਵਾਦ ਕਰਦਾ ਕਿ ਆਪਾਂ ਇਸ ਜਿਹੜੀ ਤਾਦਾਦ ਹੈ, ਇਹਨੂੰ ਹੋਰ ਵੱਡੀ ਕਰਨਾ ਤੇ ਇਸ ਲੜਾਈ ਨੂੰ ਲੜਨਾ। ਪੰਜਾਬ ਦੀ ਵੀ ਲੜਾਈ ਹੈ ਤੇ ਸਾਡੇ ਇਲਾਕੇ ਦੀ ਤਾਂ ਖਾਸ ਕਰਕੇ ਲੜਾਈ ਹੈ, ਸਾਡੇ ਪਿੰਡਾਂ ਦੀ ਲੜਾਈ ਹੈ ਜੀ। ਇਹ ਕੋਈ ਹਰਜੋਤ ਬੈਂਸ ਕੋਈ ਨਿੱਜੀ ਲੜਾਈ ਨਹੀਂ ਲੜ ਰਿਹਾ, ਇਹ ਸਾਡੇ ਪਿੰਡਾਂ ਦੀ, ਸਾਡੇ ਇਲਾਕਿਆਂ ਦੀ ਲੜਾਈ ਹੈ। ਅਸੀਂ ਇੱਥੇ ਪਾਈਪਲਾਈਨਾਂ ਪਵਾ ਕੇ ਆਪਣੇ ਇਲਾਕੇ 'ਚ ਪਾਣੀ ਦੇਣਾ ਤੇ ਨੰਗਲ ਸ਼ਹਿਰ ਨੂੰ ਕਦੀ 50 ਸਾਲ 'ਚ ਉੱਜੜਦਾ ਦੇਖਿਆ ਕੋਈ ਸ਼ਹਿਰ? ਇਕਲੌਤਾ ਦੁਨੀਆ ਦੇ ਉੱਤੇ ਮਿਸਾਲ ਵਾਲਾ ਸ਼ਹਿਰ ਹੈ ਜਿਹੜਾ 50 ਸਾਲ ਪਹਿਲਾਂ ਬਣਿਆ ਤੇ 50 ਸਾਲ 'ਚ ਉਜਾੜ ਕੇ ਰੱਖਤਾ। ਬੂਟਾ ਤੱਕ ਨਹੀਂ ਲਾਉਣ ਦਿੰਦੇ ਕੋਈ। ਸਭ ਤੋਂ ਵੱਡੀ ਏਸ਼ੀਆ ਦੀ ਵਰਕਸ਼ਾਪ, ਕਿਉਂ ਸਾਡੇ ਬੱਚਿਆਂ ਨੂੰ ਨੌਕਰੀ ਨਾ ਮਿਲੇ? ਕਿਉਂ ਇੱਥੇ ਸਾਰੇ ਹਰਿਆਣੇ ਦੇ ਭਰਤੀ ਕੀਤੇ ਹੋਏ ਆ? ਕਿੰਨਾ ਕੁਝ ਹੋ ਸਕਦਾ। ਸਿਨੇਮਾ ਸੀ, ਉਹ ਭੰਨ ਕੇ ਰੱਖਤਾ, ਮਲਬਾ ਬਣਾਤਾ, ਇੰਨੇ ਖੰਡਰ, ਇੰਨੀ ਚੀਜ਼ਾਂ ਤੇ ਜੋ ਹੈ ਉਹਨਾਂ ਦੇ ਉੱਤੇ ਸਿਰਫ ਤੁਹਾਡਾ ਹੱਕ ਹੈ। BBMB ਦੀ ਇਮਾਰਤਾਂ ਨੂੰ ਆਮ ਲੋਕਾਂ ਲਈ ਖੋਲ੍ਹਿਆ ਜਾਵੇ। ਜਿਹੜੇ ਬੇਘਰ ਹੈ, ਜਿਹੜੇ ਤੁਹਾਡੇ, ਜੇਕਰ ਉਹ ਕੁਆਟਰ ਤੁਹਾਡੇ ਕਿਸੇ ਕੰਮ ਦੇ ਨਹੀਂ, ਸਾਡੇ ਜਿਹੜੇ ਨੰਗਲ ਸ਼ਹਿਰ ਦੇ ਬੇਘਰੇ ਲੋਕ ਉਹਨੂੰ ਦਿੱਤੇ ਜਾਣ। ਕੋਈ ਤਾਂ ਆਵੇ। ਇਹ ਲੜਾਈ ਹੈ। ਇਸ ਕਰਕੇ ਮੇਰੀ ਬੇਨਤੀ ਹੈ ਨੰਗਲ ਦੇ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਤੇ ਆਸ-ਪਾਸ ਦੇ ਪਿੰਡਾਂ ਨੂੰ, ਆਓ ਲੜੀਏ, ਆਪਾਂ ਇਸ ਲੜਾਈ ਨੂੰ ਲੜੀਏ। ਜਨਤਾ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ, ਆਪਾਂ ਜਿੱਤਾਂਗੇ। ਬਹੁਤ ਬਹੁਤ ਧੰਨਵਾਦ ਜੀ। ਆਪਾਂ ਜਦੋਂ ਤੱਕ ਸਾਡੇ ਲੀਡਰ ਆ ਰਹੇ ਆ, ਆਪਾਂ ਇੱਥੇ ਰਹਿਣਾ। ਬਹੁਤ ਬਹੁਤ ਧੰਨਵਾਦ। ਨੌਜਵਾਨ ਵੀਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਅੱਜ ਇੱਕ ਪਾਸੇ ਆਪ ਸਭ ਜਾਣਦੇ ਹੋ ਕਿ ਦੇਸ਼ ਦੇ ਹਾਲਾਤ ਕੀ ਨੇ। ਅਸੀਂ ਜਿਹੜੀ ਲੜਾਈ ਹੈ ਪਾਕਿਸਤਾਨ ਦੇ ਨਾਲ ਲੜ ਰਹੇ ਹਾਂ। ਸਾਡੇ ਪੁੱਤ, ਸਾਡੇ ਕਿਸਾਨ ਲੜਾਈ ਲੜ ਰਹੇ ਨੇ ਤੇ ਦੂਜੇ ਪਾਸੇ BBMB ਦੇ ਵੱਲੋਂ, BBMB ਦੇ ਚੇਅਰਮੈਨ ਵੱਲੋਂ ਅੱਜ ਸਵੇਰੇ ਸਵੇਰੇ ਇਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਸਾਡੇ ਕੋਲ ਲੋਕਲ ਬੰਦੇ ਸਾਡੇ ਪਿੰਡਾਂ ਦੇ ਇੱਥੇ ਸੀ, ਉਹਨੇ ਦੱਸਿਆ ਕਿ ਚੇਅਰਮੈਨ ਦੀ ਗੱਡੀ ਆਈ ਹੈ ਤੇ ਫੌਰਨ ਪੰਜਾਬ ਪੁਲਿਸ, ਪੰਜਾਬ ਸਰਕਾਰ ਤੇ ਸਾਡੇ ਲੋਕਲ ਲੋਕ ਅਸੀਂ ਐਕਸ਼ਨ ਚ ਆਏ ਤੇ ਇਹਨਾਂ ਦੀ ਜਿਹੜੀ ਕੋਸ਼ਿਸ਼ ਹੈ, ਇਹਨਾਂ ਨੂੰ ਨੰਗਲ ਡੈਮ ਦੇ ਉੱਤੇ ਚੜਨ ਨਹੀਂ ਦਿੱਤਾ ਤੇ ਹੁਣ ਅੰਦਰ ਬੈਠੇ ਆ ਸਤਲੁਜ ਸਦਨ 'ਚ। ਇਹਨਾਂ ਨੂੰ ਅਸੀਂ ਸਾਡਾ ਜਿਹੜਾ ਇਹ ਧਰਨਾ ਇਸ ਕਰਕੇ ਹੈ, ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਐਦਾਂ ਦੀ ਕਿਹੜੀ ਐਮਰਜੈਂਸੀ ਆ ਗਈ ਹਰਿਆਣੇ 'ਚ? ਤੁਸੀਂ ਕੋਈ ਦੇਖਿਆ ਕੋਈ ਇਦਾਂ ਦੀ ਫਿਲਮ, ਕੋਈ ਵੀਡੀਓ, ਕੋਈ ਹਰਿਆਣੇ ਤੋਂ ਕੋਈ ਖਬਰ ਕਿ ਹਰਿਆਣੇ ਦੇ ਵਿੱਚ ਪਾਣੀ ਦਾ ਕਾਲ ਪੈ ਗਿਆ ਹੋਵੇ? ਦੇਖੀਏ, ਇੱਕ ਪਾਸੇ ਪੰਜਾਬ ਪਾਕਿਸਤਾਨ ਦੇ ਨਾਲ ਲੜਾਈ ਲੜ ਰਿਹਾ ਸਾਡਾ ਦੇਸ਼, ਅਸੀਂ ਪਾਕਿਸਤਾਨ ਦੇ ਖਿਲਾਫ ਲੜਾਈ ਲੜ ਰਹੇ ਹਾਂ, ਰੈੱਡ ਅਲਰਟ ਹੈ ਪੰਜਾਬ ਦੇ ਵਿੱਚ, ਤੇ ਦੂਜੇ ਪਾਸੇ ਪੰਜਾਬ ਦਾ ਪਾਣੀ ਖੋਹਣ ਆ ਗਏ। ਆ ਸਾਡੀ ਬੀਬੀਆਂ ਬੈਠੀਆਂ, ਮੈਂ ਮੀਡੀਆ ਨੂੰ ਵੀ ਬੇਨਤੀ ਕਰੂੰਗਾ, ਪਿੰਡ ਰਾਏਪੁਰ ਪੱਤੀ ਪਾਣੀ ਨਹੀਂ ਹੈ, ਖੇਤੀ ਵਾਲੀ 500 ਕਿੱਲਾ ਸਾਡੇ ਬੇਕਾਰ ਪਿਆ। ਆ ਇੱਥੋਂ ਸਾਡੇ ਨੌਜਵਾਨ ਬੈਠੇ ਆ, ਇਹ ਪਿੰਡਾਂ ਦੇ ਲੋਕ ਬੈਠੇ ਇੱਥੇ, 1 ਕਿਲੋਮੀਟਰ ਦੇ ਪਿੱਛੇ ਪਿੰਡ ਹੈ ਭਵੌਰ ਸਾਹਿਬ, ਬਾਸ, ਸਵਾਮੀਪੁਰ, ਖੇੜਾ, ਪਾਣੀ ਹੈ ਨਹੀਂ ਸਾਡੇ ਕੋਲ। ਆ ਚੰਗਰ ਦੇ ਲੋਕ ਬੈਠੇ ਇੱਥੇ, ਪਿੰਡ ਕਾਹੀਆਰ, ਪਹਾੜਪੁਰ, ਸਿੰਬਰਵਾਲ ਤੋਂ ਸਾਰੇ ਆਏ ਨੇ, ਪਾਣੀ ਨਹੀਂ ਹੈਗਾ ਸਾਡੇ ਕੋਲ। ਅਸੀਂ ਤਾਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ, ਪਹਿਲੀ ਵਾਰੀ ਸਾਡੇ ਇਲਾਕੇ ਨੂੰ ਪਾਣੀ ਮਿਲ ਰਿਹਾ ਤੇ ਖੋਹਣ ਆ ਗਏ। ਕਿੱਥੇ ਜਾਈਏ ਅਸੀਂ? ਸਾਡੀ ਜ਼ਮੀਨਾਂ, ਸਾਡੀਆਂ ਨਹਿਰਾਂ ਸਾਡੇ ਬਜ਼ੁਰਗਾਂ ਨੇ ਬਣਾਈਆਂ, ਸਾਡਾ ਸ਼ਹਿਰ ਉਜਾੜ ਕੇ ਰੱਖ ਦਿੱਤਾ। ਤੇ ਹਰ ਵਾਰੀ ਅਸੀਂ ਇਹ ਸਾਡਾ ਆਕਰੋਸ਼ ਵੀ ਹੈ ਤੇ ਇਹਨਾਂ ਨੂੰ ਚੇਤਾਵਨੀ ਵੀ ਹੈ ਵੀ ਤੁਸੀਂ ਅੱਗ ਨਾਲ ਨਾ ਖੇਡੋ। ਇਤਿਹਾਸ ਦੇਖ ਲਓ, ਪਾਣੀਆਂ ਦੇ ਪਿੱਛੇ ਪੰਜਾਬ 'ਚ ਬਹੁਤ ਸ਼ਹਾਦਤਾਂ ਹੋਈਆਂ ਤੇ ਪੰਜਾਬ ਦੇ ਵਿੱਚ ਕਈ ਜਾਨਾਂ ਗਈਆਂ। ਤੁਸੀਂ ਐਦਾਂ ਦੇ ਮੌਕੇ ਦੇ ਉੱਤੇ ਆ ਕੇ ਜਿਹੜੀ ਅੱਜ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਸਾਫ਼ ਦੱਸਦਾ ਕਿ ਤੁਹਾਡੇ ਜਿਹੜੇ ਇਰਾਦੇ ਆ ਪਾਕਿਸਤਾਨ ਦੇ ਨਾਲ ਮਿਲੇ ਹੋਏ ਹੈ। ਤੁਸੀਂ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ। ਕੋਈ ਹਾਈ ਕੋਰਟ ਦਾ ਆਰਡਰ ਨਹੀਂ ਹੈ। ਹਾਈ ਕੋਰਟ ਦੇ ਆਰਡਰ ਨੇ ਇਹ ਕਿਹਾ ਕਿ ਤੁਸੀਂ ਜਿਹੜਾ 2 ਤਰੀਕ ਦਾ ਆਰਡਰ ਉਹ ਇੰਪਲੀਮੈਂਟ ਕਰੋ। 2 ਤਰੀਕ ਦਾ ਆਰਡਰ ਹੀ ਜਦੋਂ ਹੈ ਹੀ ਨਹੀਂ ਤਾਂ ਕਿਹੜਾ ਹਾਈ ਕੋਰਟ ਦਾ ਆਰਡਰ ਹੈ? ਤੇ ਸਭ ਤੋਂ ਵੱਧ ਤਾਂ ਜਿਹੜੀ ਹੈ ਤੁਹਾਨੂੰ ਉਸ ਵਕਤ ਦੇਸ਼ ਦੇ ਹਾਲਾਤ ਪਤਾ ਹੋਣੇ ਚਾਹੀਦੇ ਆ, ਪੰਜਾਬ ਦੇ ਹਾਲਾਤ ਪਤਾ ਹੋਣੇ ਚਾਹੀਦੇ ਆ। ਸਾਡੇ ਸਾਥੀ ਤੇ ਮੈਂ ਸਲਾਮ ਕਰਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਥੇ ਹਰ ਪਿੰਡ ਦੇ ਸਰਪੰਚ ਆ ਰਹੇ ਆ। ਇਹ ਕੋਈ ਆਮ ਆਦਮੀ ਤੇ ਲਾਨਤ ਹੈ ਹਜੇ ਵੀ ਸਾਡੇ ਇਲਾਕੇ ਦੇ ਉਹਨਾਂ ਲੀਡਰਾਂ ਲਈ ਜਿਹੜੇ ਇੱਥੇ ਪਹੁੰਚੇ ਨਹੀਂ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਉੱਦਾਂ ਤੁਸੀਂ ਹਰ ਵੇਲੇ ਕਦੀ ਕੁਝ ਹੋ ਜਾਵੇ ਧਰਨੇ ਲਾਉਂਦੇ ਹੋ ਵੀਡੀਓ, ਅੱਜ ਤੁਹਾਨੂੰ ਲਾਨਤ ਹੈ ਤੁਹਾਨੂੰ। ਇਹ ਕੋਈ ਆਮ ਆਦਮੀ ਪਾਰਟੀ ਦਾ ਨਹੀਂ ਹੈ, ਅਸੀਂ ਆਪਣੇ ਇਲਾਕੇ ਦੀ ਲੜਾਈ ਲੜ ਰਹੇ ਹਾਂ। ਤੁਹਾਡੀ 75 ਸਾਲਾਂ ਦੀ ਨਾਕਾਮਯਾਬੀ ਹੈ, ਨੰਗਲ ਸ਼ਹਿਰ ਨੂੰ ਤੁਸੀਂ ਪੀਣ ਵਾਲਾ ਪਾਣੀ ਨਹੀਂ ਦੇ ਸਕੇ। ਤੁਹਾਡੇ ਮੈਂ ਵਿਧਾਨ ਸਭਾ 'ਚ ਬੋਲਿਆ, ਪਿੰਡ ਜਾ ਕੇ ਦੇਖ ਲਿਓ ਕੀਰਤਪੁਰ ਸਾਹਿਬ ਤੇ 50 ਮੀਟਰ ਤੇ ਨਹਿਰ ਲੰਘਦੀ ਹੈ, 50 ਮੀਟਰ ਤੇ। ਉਸ ਪਿੰਡ ਨੂੰ ਹੁਣ ਪਾਣੀ ਦੇ ਦੇ ਪਾਈਪ ਆ ਕੇ ਉਦਘਾਟਨ ਕਰਕੇ ਸ਼ੁਰੂ ਕਰ।
ਤੁਹਾਡੀ ਨਾਕਾਮਯਾਬੀਆਂ ਨੇ। ਤੇ ਮੈਂ ਧੰਨਵਾਦ ਕਰਦਾ ਉਹਨਾਂ ਸਰਪੰਚਾਂ ਦਾ, ਸਾਡੇ ਸਾਰੇ ਸਾਥੀਆਂ ਦਾ, ਨੌਜਵਾਨਾਂ ਦਾ। ਇਹ ਸਾਡੇ ਇਲਾਕੇ ਦੀ ਲੜਾਈ ਹੈ ਤੇ ਆਸ-ਪਾਸ ਦੇ ਮੈਨੂੰ ਹੁਣ ਫੋਨ ਆ ਰਹੇ ਹੈ, ਗੜਸ਼ੰਕਰ ਤੋਂ ਵੀ, 20 ਏਰੀਏ ਤੋਂ ਵੀ, ਜਿਨ੍ਹਾਂ ਨੂੰ ਪਹਿਲੀ ਵਾਰੀ ਕੰਢੀ ਦੇ ਬੈਲਟ 'ਚ ਨਵੀਂ ਜਿਹੜੀ ਪਾਣੀ ਪਹੁੰਚਿਆ, ਉਹ ਸਾਰੇ ਲੋਕ ਇੱਥੇ ਪਹੁੰਚ ਰਹੇ ਹੈ। ਨੰਗਲ ਲਈ ਰਵਾਨਾ ਹੋ ਚੁੱਕੇ ਨੇ। ਅਗਲੇ 20-25 ਮਿੰਟਾਂ ਦੇ ਵਿੱਚ ਉਹ ਵੀ ਇੱਥੇ ਪਹੁੰਚਣਗੇ। ਜਦੋਂ ਤੱਕ ਆ ਕੇ ਉਹ ਸਾਡੇ ਜਰਨੈਲ ਨੇ ਜੋ ਸਾਨੂੰ ਫੈਸਲਾ ਦੇਣਗੇ ਦੇਣਗੇ, ਉਦੋਂ ਤੱਕ ਅਸੀਂ ਇਸ ਗੇਟ ਨੂੰ ਬੰਦ ਕਰਤਾ। ਜਿਹੜੇ ਬਾਕੀ ਦੋ ਗੇਟ ਆ, ਉੱਥੇ ਗੱਡੀਆਂ ਲਾ ਦਿੱਤੀਆਂ। ਸਾਡੀ ਇਹਨਾਂ ਨਾਲ ਕੋਈ ਨਿੱਜੀ ਲੜਾਈ ਨਹੀਂ, ਪਰ ਹਾਂ, ਸਾਨੂੰ ਇਸ ਗੱਲ ਦੀ ਤਕਲੀਫ ਹੈ ਕਿ ਸਾਡੇ ਪਿੰਡਾਂ ਦਾ ਕਦੀ ਹਾਲ ਨਹੀਂ ਪੁੱਛਿਆ। ਸਾਡੇ ਪੰਜਾਬ ਨੂੰ ਪਹਿਲੀ ਵਾਰੀ ਪਾਈਪਲਾਈਨਾਂ ਪੈ ਰਹੀਆਂ ਸਾਡੇ ਆਪਣੇ ਪਿੰਡਾਂ 'ਚ। ਅਸੀਂ ਜਿਹੜਾ ਧਰਤੀ ਹੇਠਲਾ ਪਾਣੀ ਯੂਜ਼ ਕਰ ਕਰਕੇ, ਇਸਤੇਮਾਲ ਕਰਕੇ ਪੰਜਾਬ ਨੂੰ ਖੋਖਲਾ ਕਰਤਾ। ਅੱਜ ਜਦੋਂ ਸਾਨੂੰ ਇਹ ਹੋ ਰਿਹਾ ਤਾਂ ਅਸੀਂ ਪੰਜਾਬ ਦੇ ਹੱਕਾਂ ਦੇ ਉੱਤੇ ਪਹਿਰਾ ਦੇਵਾਂਗੇ। ਮੈਂ ਆਪ ਸਭ ਦਾ ਦਿਲੋਂ ਧੰਨਵਾਦ ਕਰਦਾ ਕਿ ਆਪਾਂ ਇਸ ਜਿਹੜੀ ਤਾਦਾਦ ਹੈ ਇਹਨੂੰ ਹੋਰ ਵੱਡੀ ਕਰਨਾ ਤੇ ਇਸ ਲੜਾਈ ਨੂੰ ਲੜਨਾ। ਪੰਜਾਬ ਦੀ ਵੀ ਲੜਾਈ ਹੈ ਤੇ ਸਾਡੇ ਇਲਾਕੇ ਦੀ ਤਾਂ ਖਾਸ ਕਰਕੇ ਲੜਾਈ ਹੈ, ਸਾਡੇ ਪਿੰਡਾਂ ਦੀ ਲੜਾਈ ਹੈ ਜੀ। ਇਹ ਕੋਈ ਹਰਜੋਤ ਬੈਂਸ ਕੋਈ ਨਿੱਜੀ ਲੜਾਈ ਨਹੀਂ ਲੜ ਰਿਹਾ, ਇਹ ਸਾਡੇ ਪਿੰਡਾਂ ਦੀ, ਸਾਡੇ ਇਲਾਕਿਆਂ ਦੀ ਲੜਾਈ ਹੈ। ਅਸੀਂ ਇੱਥੇ ਪਾਈਪਲਾਈਨਾਂ ਪਵਾ ਕੇ ਆਪਣੇ ਇਲਾਕੇ 'ਚ ਪਾਣੀ ਦੇਣਾ ਤੇ ਨੰਗਲ ਸ਼ਹਿਰ ਨੂੰ ਕਦੀ 50 ਸਾਲ 'ਚ ਉੱਜੜਦਾ ਦੇਖਿਆ ਕੋਈ ਸ਼ਹਿਰ? ਇਕਲੌਤਾ ਦੁਨੀਆ ਦੇ ਉੱਤੇ ਮਿਸਾਲ ਵਾਲਾ ਸ਼ਹਿਰ ਹੈ ਜਿਹੜਾ 50 ਸਾਲ ਪਹਿਲਾਂ ਬਣਿਆ ਤੇ 50 ਸਾਲ 'ਚ ਉਜਾੜ ਕੇ ਰੱਖਤਾ। ਬੂਟਾ ਤੱਕ ਨਹੀਂ ਲਾਉਣ ਦਿੰਦੇ ਕੋਈ। ਸਭ ਤੋਂ ਵੱਡੀ ਏਸ਼ੀਆ ਦੀ ਵਰਕਸ਼ਾਪ, ਕਿਉਂ ਸਾਡੇ ਬੱਚਿਆਂ ਨੂੰ ਨੌਕਰੀ ਨਾ ਮਿਲੇ? ਕਿਉਂ ਇੱਥੇ ਸਾਰੇ ਹਰਿਆਣੇ ਦੇ ਭਰਤੀ ਕੀਤੇ ਹੋਏ ਆ? ਕਿੰਨਾ ਕੁਝ ਹੋ ਸਕਦਾ। ਸਿਨੇਮਾ ਸੀ, ਉਹ ਭੰਨ ਕੇ ਰੱਖਤਾ, ਮਲਬਾ ਬਣਾਤਾ, ਇੰਨੇ ਖੰਡਰ, ਇੰਨੀ ਚੀਜ਼ਾਂ, ਤੇ ਜੋ ਹੈ ਉਹਨਾਂ ਦੇ ਉੱਤੇ ਸਿਰਫ ਤੁਹਾਡਾ ਹੱਕ ਹੈ। BBMB ਦੀ ਇਮਾਰਤਾਂ ਨੂੰ ਆਮ ਲੋਕਾਂ ਲਈ ਖੋਲ੍ਹਿਆ ਜਾਵੇ। ਜਿਹੜੇ ਬੇਘਰ ਹੈ, ਜਿਹੜੇ ਤੁਹਾਡੇ, ਜੇਕਰ ਉਹ ਕੁਆਟਰ ਤੁਹਾਡੇ ਕਿਸੇ ਕੰਮ ਦੇ ਨਹੀਂ, ਸਾਡੇ ਜਿਹੜੇ ਨੰਗਲ ਸ਼ਹਿਰ ਦੇ ਬੇਘਰੇ ਲੋਕ ਉਹਨੂੰ ਦਿੱਤੇ ਜਾਣ। ਕੋਈ ਤਾਂ ਆਵੇ। ਇਹ ਲੜਾਈ ਹੈ। ਇਸ ਕਰਕੇ ਮੇਰੀ ਬੇਨਤੀ ਹੈ ਨੰਗਲ ਦੇ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਤੇ ਆਸ-ਪਾਸ ਦੇ ਪਿੰਡਾਂ ਨੂੰ, ਆਓ ਲੜੀਏ, ਆਪਾਂ ਇਸ ਲੜਾਈ ਨੂੰ ਲੜੀਏ। ਜਨਤਾ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ, ਆਪਾਂ ਜਿੱਤਾਂਗੇ। ਬਹੁਤ ਬਹੁਤ ਧੰਨਵਾਦ ਜੀ। ਆਪਾਂ ਜਦੋਂ ਤੱਕ ਸਾਡੇ ਲੀਡਰ ਆ ਰਹੇ ਆ, ਆਪਾਂ ਇੱਥੇ ਰਹਿਣਾ। ਬਹੁਤ ਬਹੁਤ ਧੰਨਵਾਦ। ਨੌਜਵਾਨ ਵੀਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਅੱਜ ਇੱਕ ਪਾਸੇ ਆਪ ਸਭ ਜਾਣਦੇ ਹੋ ਕਿ ਦੇਸ਼ ਦੇ ਹਾਲਾਤ ਕੀ ਨੇ। ਅਸੀਂ ਜਿਹੜੀ ਲੜਾਈ ਹੈ ਪਾਕਿਸਤਾਨ ਦੇ ਨਾਲ ਲੜ ਰਹੇ ਹਾਂ। ਸਾਡੇ ਪੁੱਤ, ਸਾਡੇ ਕਿਸਾਨ ਲੜਾਈ ਲੜ ਰਹੇ ਨੇ ਤੇ ਦੂਜੇ ਪਾਸੇ BBMB ਦੇ ਵੱਲੋਂ, BBMB ਦੇ ਚੇਅਰਮੈਨ ਵੱਲੋਂ ਅੱਜ ਸਵੇਰੇ ਸਵੇਰੇ, ਇਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਸਾਡੇ ਕੋਲ ਲੋਕਲ ਬੰਦੇ ਸਾਡੇ ਪਿੰਡਾਂ ਦੇ ਇੱਥੇ ਸੀ, ਉਹਨੇ ਦੱਸਿਆ ਕਿ ਚੇਅਰਮੈਨ ਦੀ ਗੱਡੀ ਆਈ ਹੈ ਤੇ ਫੌਰਨ ਪੰਜਾਬ ਪੁਲਿਸ, ਪੰਜਾਬ ਸਰਕਾਰ ਤੇ ਸਾਡੇ ਲੋਕਲ ਲੋਕ ਅਸੀਂ ਐਕਸ਼ਨ ਚ ਆਏ ਤੇ ਇਹਨਾਂ ਦੀ ਜਿਹੜੀ ਕੋਸ਼ਿਸ਼ ਹੈ, ਇਹਨਾਂ ਨੂੰ ਨੰਗਲ ਡੈਮ ਦੇ ਉੱਤੇ ਚੜਨ ਨਹੀਂ ਦਿੱਤਾ ਤੇ ਹੁਣ ਅੰਦਰ ਬੈਠੇ ਆ ਸਤਲੁਜ ਸਦਨ 'ਚ। ਇਹਨਾਂ ਨੂੰ ਅਸੀਂ, ਸਾਡਾ ਜਿਹੜਾ ਇਹ ਧਰਨਾ ਇਸ ਕਰਕੇ ਹੈ, ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਐਦਾਂ ਦੀ ਕਿਹੜੀ ਐਮਰਜੈਂਸੀ ਆ ਗਈ ਹਰਿਆਣੇ 'ਚ? ਤੁਸੀਂ ਕੋਈ ਦੇਖਿਆ ਕੋਈ ਇਦਾਂ ਦੀ ਫਿਲਮ, ਕੋਈ ਵੀਡੀਓ, ਕੋਈ ਹਰਿਆਣੇ ਤੋਂ ਕੋਈ ਖਬਰ ਕਿ ਹਰਿਆਣੇ ਦੇ ਵਿੱਚ ਪਾਣੀ ਦਾ ਕਾਲ ਪੈ ਗਿਆ ਹੋਵੇ?
ਦੇਖੀ ਹੈ, ਇੱਕ ਪਾਸੇ ਪੰਜਾਬ ਪਾਕਿਸਤਾਨ ਦੇ ਨਾਲ ਲੜਾਈ ਲੜ ਰਿਹਾ ਸਾਡਾ ਦੇਸ਼, ਅਸੀਂ ਪਾਕਿਸਤਾਨ ਦੇ ਖਿਲਾਫ ਲੜਾਈ ਲੜ ਰਹੇ ਹਾਂ, ਰੈੱਡ ਅਲਰਟ ਹੈ ਪੰਜਾਬ ਦੇ ਵਿੱਚ, ਤੇ ਦੂਜੇ ਪਾਸੇ ਪੰਜਾਬ ਦਾ ਪਾਣੀ ਖੋਹਣ ਆ ਗਏ। ਆ ਸਾਡੀ ਬੀਬੀਆਂ ਬੈਠੀਆਂ, ਮੈਂ ਮੀਡੀਆ ਨੂੰ ਵੀ ਬੇਨਤੀ ਕਰੂੰਗਾ, ਪਿੰਡ ਰਾਏਪੁਰ ਪੱਤੀ ਪਾਣੀ ਨਹੀਂ ਹੈ, ਖੇਤੀ ਵਾਲੀ 500 ਕਿੱਲਾ ਸਾਡੇ ਬੇਕਾਰ ਪਿਆ। ਆ ਇੱਥੋਂ ਸਾਡੇ ਨੌਜਵਾਨ ਬੈਠੇ ਆ, ਇਹ ਪਿੰਡਾਂ ਦੇ ਲੋਕ ਬੈਠੇ, ਇੱਥੇ 1 ਕਿਲੋਮੀਟਰ ਦੇ ਪਿੱਛੇ ਪਿੰਡ ਹੈ ਭਵੌਰ ਸਾਹਿਬ, ਬਾਰ, ਸਵਾਮੀਪੁਰ, ਖੇੜਾ, ਪਾਣੀ ਹੈ ਨਹੀਂ ਸਾਡੇ ਕੋਲ। ਆ ਚੰਗਰ ਦੇ ਲੋਕ ਬੈਠੇ ਇੱਥੇ, ਪਿੰਡ ਕਾਹੀਆਰ, ਪਹਾੜਪੁਰ, ਸਿੰਬਰਵਾਲ ਤੋਂ ਸਾਰੇ ਆਏ ਨੇ, ਪਾਣੀ ਨਹੀਂ ਹੈਗਾ ਸਾਡੇ ਕੋਲ। ਅਸੀਂ ਤਾਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ, ਪਹਿਲੀ ਵਾਰੀ ਸਾਡੇ ਇਲਾਕੇ ਨੂੰ ਪਾਣੀ ਮਿਲ ਰਿਹਾ ਤੇ ਖੋਹਣ ਆ ਗਏ। ਕਿੱਥੇ ਜਾਈਏ ਅਸੀਂ? ਸਾਡੀ ਜ਼ਮੀਨਾਂ, ਸਾਡੀਆਂ ਨਹਿਰਾਂ ਸਾਡੇ ਬਜ਼ੁਰਗਾਂ ਨੇ ਬਣਾਈਆਂ, ਸਾਡਾ ਸ਼ਹਿਰ ਉਜਾੜ ਕੇ ਰੱਖ ਦਿੱਤਾ। ਤੇ ਹਰ ਵਾਰੀ ਅਸੀਂ, ਇਹ ਸਾਡਾ ਆਕਰੋਸ਼ ਵੀ ਹੈ ਤੇ ਇਹਨੂੰ ਚੇਤਾਵਨੀ ਵੀ ਹੈ ਵੀ ਤੁਸੀਂ ਅੱਗ ਨਾਲ ਨਾ ਖੇਡੋ। ਇਤਿਹਾਸ ਦੇਖ ਲਓ, ਪਾਣੀਆਂ ਦੇ ਪਿੱਛੇ ਪੰਜਾਬ 'ਚ ਬਹੁਤ ਸ਼ਹਾਦਤਾਂ ਹੋਈਆਂ ਤੇ ਪੰਜਾਬ ਦੇ ਵਿੱਚ ਕਈ ਜਾਨਾਂ ਗਈਆਂ। ਤੁਸੀਂ ਐਦਾਂ ਦੇ ਮੌਕੇ ਦੇ ਉੱਤੇ ਆ ਕੇ ਜਿਹੜੀ ਅੱਜ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਸਾਫ਼ ਦੱਸਦਾ ਕਿ ਤੁਹਾਡੇ ਜਿਹੜੇ ਇਰਾਦੇ ਉਹ ਪਾਕਿਸਤਾਨ ਦੇ ਨਾਲ ਮਿਲੇ ਹੋਏ ਹੈ। ਤੁਸੀਂ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ। ਕੋਈ ਹਾਈ ਕੋਰਟ ਦਾ ਆਰਡਰ ਨਹੀਂ ਹੈ। ਹਾਈ ਕੋਰਟ ਦੇ ਆਰਡਰ ਨੇ ਇਹ ਕਿਹਾ ਕਿ ਤੁਸੀਂ ਜਿਹੜਾ 2 ਤਰੀਕ ਦਾ ਆਰਡਰ ਉਹ ਇੰਪਲੀਮੈਂਟ ਕਰੋ। 2 ਤਰੀਕ ਦਾ ਆਰਡਰ ਹੀ ਜਦੋਂ ਹੈ ਹੀ ਨਹੀਂ ਤਾਂ ਕਿਹੜਾ ਹਾਈ ਕੋਰਟ ਦਾ ਆਰਡਰ ਹੈ? ਤੇ ਸਭ ਤੋਂ ਵੱਧ ਤਾਂ ਜਿਹੜੀ ਹੈ ਤੁਹਾਨੂੰ ਉਸ ਵਕਤ ਦੇਸ਼ ਦੇ ਹਾਲਾਤ ਪਤਾ ਹੋਣੇ ਚਾਹੀਦੇ ਆ, ਪੰਜਾਬ ਦੇ ਹਾਲਾਤ ਪਤਾ ਹੋਣੇ ਚਾਹੀਦੇ ਆ। ਸਾਡੇ ਸਾਥੀ ਤੇ ਮੈਂ ਸਲਾਮ ਕਰਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਥੇ ਹਰ ਪਿੰਡ ਦੇ ਸਰਪੰਚ ਆ ਰਹੇ ਆ। ਇਹ ਕੋਈ ਆਮ ਆਦਮੀ ਤੇ ਲਾਨਤ ਹੈ ਹਜੇ ਵੀ ਸਾਡੇ ਇਲਾਕੇ ਦੇ ਉਹਨਾਂ ਲੀਡਰਾਂ ਲਈ ਜਿਹੜੇ ਇੱਥੇ ਪਹੁੰਚੇ ਨਹੀਂ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਉੱਦਾਂ ਤੁਸੀਂ ਹਰ ਵੇਲੇ ਕਦੀ ਕੁਝ ਹੋ ਜਾਵੇ ਧਰਨੇ ਲਾਉਂਦੇ ਹੋ ਵੀਡੀਓ, ਅੱਜ ਤੁਹਾਨੂੰ ਲਾਨਤ ਹੈ ਤੁਹਾਨੂੰ। ਇਹ ਕੋਈ ਆਮ ਆਦਮੀ ਪਾਰਟੀ ਦਾ ਨਹੀਂ ਹੈ, ਅਸੀਂ ਆਪਣੇ ਇਲਾਕੇ ਦੀ ਲੜਾਈ ਲੜ ਰਹੇ ਹਾਂ। ਤੁਹਾਡੀ 75 ਸਾਲਾਂ ਦੀ ਨਾਕਾਮਯਾਬੀ ਹੈ, ਨੰਗਲ ਸ਼ਹਿਰ ਨੂੰ ਤੁਸੀਂ ਪੀਣ ਵਾਲਾ ਪਾਣੀ ਨਹੀਂ ਦੇ ਸਕੇ। ਤੁਹਾਡੇ ਮੈਂ ਵਿਧਾਨ ਸਭਾ 'ਚ ਬੋਲਿਆ, ਪਿੰਡ ਜਾ ਕੇ ਦੇਖ ਲਿਓ ਕੀਰਤਪੁਰ ਸਾਹਿਬ ਤੇ 50 ਮੀਟਰ ਤੇ ਨਹਿਰ ਲੰਘਦੀ ਹੈ, 50 ਮੀਟਰ ਤੇ। ਉਸ ਪਿੰਡ ਨੂੰ ਹੁਣ ਪਾਣੀ ਦੇ ਦੇ ਪਾਈਪ ਆ ਕੇ ਉਦਘਾਟਨ ਕਰਕੇ ਸ਼ੁਰੂ ਕਰ ਰਹੇ। ਤੁਹਾਡੀ ਨਾਕਾਮਯਾਬੀਆਂ ਨੇ। ਤੇ ਮੈਂ ਧੰਨਵਾਦ ਕਰਦਾ ਉਹਨਾਂ ਸਰਪੰਚਾਂ ਦਾ, ਸਾਡੇ ਸਾਰੇ ਸਾਥੀਆਂ ਦਾ, ਨੌਜਵਾਨਾਂ ਦਾ। ਇਹ ਸਾਡੇ ਇਲਾਕੇ ਦੀ ਲੜਾਈ ਹੈ ਤੇ ਆਸ-ਪਾਸ ਦੇ ਮੈਨੂੰ ਹੁਣ ਫੋਨ ਆ ਰਹੇ ਆ ਗੜਸ਼ੰਕਰ ਤੋਂ ਵੀ, ਬੀਟ ਏਰੀਏ ਤੋਂ ਵੀ, ਜਿਨ੍ਹਾਂ ਨੂੰ ਪਹਿਲੀ ਵਾਰੀ ਕੰਢੀ ਦੇ ਬੈਲਟ 'ਚ ਨਵੀਂ ਜਿਹੜੀ ਪਾਣੀ ਪਹੁੰਚਿਆ, ਉਹ ਸਾਰੇ ਲੋਕ ਇੱਥੇ ਪਹੁੰਚ ਰਹੇ ਆ। ਨੰਗਲ ਲਈ ਰਵਾਨਾ ਹੋ ਚੁੱਕੇ ਨੇ, ਅਗਲੇ 20-25 ਮਿੰਟਾਂ ਦੇ ਵਿੱਚ ਉਹ ਵੀ ਇੱਥੇ ਪਹੁੰਚਣਗੇ। ਜਦੋਂ ਤੱਕ ਆ ਕੇ ਉਹ ਸਾਡੇ ਜਰਨੈਲ ਨੇ ਜੋ ਸਾਨੂੰ ਫੈਸਲਾ ਦੇਣਗੇ ਦੇਣਗੇ, ਉਦੋਂ ਤੱਕ ਅਸੀਂ ਇਸ ਗੇਟ ਨੂੰ ਬੰਦ ਕਰਤਾ। ਜਿਹੜੇ ਬਾਕੀ ਦੋ ਗੇਟ ਆ ਉੱਥੇ ਗੱਡੀਆਂ ਲਾ ਦਿੱਤੀਆਂ। ਸਾਡੀ ਇਹਨਾਂ ਨਾਲ ਕੋਈ ਨਿੱਜੀ ਲੜਾਈ ਨਹੀਂ, ਪਰ ਹਾਂ ਸਾਨੂੰ ਇਸ ਗੱਲ ਦੀ ਤਕਲੀਫ ਹੈ ਕਿ ਸਾਡੇ ਪਿੰਡਾਂ ਦਾ ਕਦੀ ਹਾਲ ਨਹੀਂ ਪੁੱਛਿਆ। ਸਾਡੇ ਪੰਜਾਬ ਨੂੰ ਪਹਿਲੀ ਵਾਰੀ ਪਾਈਪਲਾਈਨਾਂ ਪੈ ਰਹੀਆਂ ਸਾਡੇ ਆਪਣੇ ਪਿੰਡਾਂ 'ਚ।
ਅਸੀਂ ਜਿਹੜਾ ਧਰਤੀ ਹੇਠਲਾ ਪਾਣੀ ਯੂਜ਼ ਕਰ ਕਰਕੇ, ਇਸਤੇਮਾਲ ਕਰਕੇ ਪੰਜਾਬ ਨੂੰ ਖੋਖਲਾ ਕਰਤਾ। ਅੱਜ ਜਦੋਂ ਸਾਨੂੰ ਇਹ ਹੋ ਰਿਹਾ ਤਾਂ ਅਸੀਂ ਪੰਜਾਬ ਦੇ ਹੱਕਾਂ ਦੇ ਉੱਤੇ ਪਹਿਰਾ ਦੇਵਾਂਗੇ। ਮੈਂ ਆਪ ਸਭ ਦਾ ਦਿਲੋਂ ਧੰਨਵਾਦ ਕਰਦਾ ਕਿ ਆਪਾਂ ਇਸ ਜਿਹੜੀ ਤਾਦਾਦ ਹੈ ਇਹਨੂੰ ਹੋਰ ਵੱਡੀ ਕਰਨਾ ਤੇ ਇਸ ਲੜਾਈ ਨੂੰ ਲੜਨਾ। ਪੰਜਾਬ ਦੀ ਵੀ ਲੜਾਈ ਹੈ ਤੇ ਸਾਡੇ ਇਲਾਕੇ ਦੀ ਤਾਂ ਖਾਸ ਕਰਕੇ ਲੜਾਈ ਹੈ, ਸਾਡੇ ਪਿੰਡਾਂ ਦੀ ਲੜਾਈ ਹੈ ਜੀ। ਇਹ ਕੋਈ ਹਰਜੋਤ ਬੈਂਸ ਕੋਈ ਨਿੱਜੀ ਲੜਾਈ ਨਹੀਂ ਲੜਨਾ, ਇਹ ਸਾਡੇ ਪਿੰਡਾਂ ਦੀ, ਸਾਡੇ ਇਲਾਕਿਆਂ ਦੀ ਲੜਾਈ ਹੈ। ਅਸੀਂ ਇੱਥੇ ਪਾਈਪਲਾਈਨਾਂ ਪਵਾ ਕੇ ਆਪਣੇ ਇਲਾਕੇ 'ਚ ਪਾਣੀ ਦੇਣਾ ਤੇ ਨੰਗਲ ਸ਼ਹਿਰ ਨੂੰ ਕਦੀ 50 ਸਾਲ 'ਚ ਉੱਜੜਦਾ ਦੇਖਿਆ ਕੋਈ ਸ਼ਹਿਰ? ਇਕਲੌਤਾ ਦੁਨੀਆ ਦੇ ਉੱਤੇ ਮਿਸਾਲ ਵਾਲਾ ਸ਼ਹਿਰ ਹੈ ਜਿਹੜਾ 50 ਸਾਲ ਪਹਿਲਾਂ ਬਣਿਆ ਤੇ 50 ਸਾਲ 'ਚ ਉਜਾੜ ਕੇ ਰੱਖਤਾ। ਬੂਟਾ ਤੱਕ ਨਹੀਂ ਲਾਉਣ ਦਿੰਦੇ ਕੋਈ। ਸਭ ਤੋਂ ਵੱਡੀ ਏਸ਼ੀਆ ਦੀ ਵਰਕਸ਼ਾਪ, ਕਿਉਂ ਸਾਡੇ ਬੱਚਿਆਂ ਨੂੰ ਨੌਕਰੀ ਨਾ ਮਿਲੇ? ਕਿਉਂ ਇੱਥੇ ਸਾਰੇ ਹਰਿਆਣੇ ਦੇ ਭਰਤੀ ਕੀਤੇ ਹੋਏ ਆ? ਕਿੰਨਾ ਕੁਝ ਹੋ ਸਕਦਾ। ਸਿਨੇਮਾ ਸੀ ਉਹ ਭੰਨ ਕੇ ਰੱਖਤਾ, ਮਲਬਾ ਬਣਾਤਾ, ਇੰਨੇ ਖੰਡਰ, ਇੰਨੀ ਚੀਜ਼ਾਂ, ਤੇ ਜੋ ਹੈ ਉਹਨਾਂ ਦੇ ਉੱਤੇ ਸਿਰਫ ਤੁਹਾਡਾ ਹੱਕ ਹੈ। BBMB ਦੀ ਇਮਾਰਤਾਂ ਨੂੰ ਆਮ ਲੋਕਾਂ ਲਈ ਖੋਲ੍ਹਿਆ ਜਾਵੇ। ਜਿਹੜੇ ਬੇਘਰ ਹੈ, ਜਿਹੜੇ ਤੁਹਾਡੇ, ਜੇਕਰ ਉਹ ਕੁਆਟਰ ਤੁਹਾਡੇ ਕਿਸੇ ਕੰਮ ਦੇ ਨਹੀਂ, ਸਾਡੇ ਜਿਹੜੇ ਨੰਗਲ ਸ਼ਹਿਰ ਦੇ ਬੇਘਰੇ ਲੋਕ ਉਹਨੂੰ ਦਿੱਤੇ ਜਾਣ। ਕੋਈ ਤਾਂ ਆਵੇ। ਇਹ ਲੜਾਈ ਹੈ, ਇਸ ਕਰਕੇ ਮੇਰੀ ਬੇਨਤੀ ਹੈ ਨੰਗਲ ਦੇ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਤੇ ਆਸ-ਪਾਸ ਦੇ ਪਿੰਡਾਂ ਨੂੰ, ਆਓ ਲੜੀਏ, ਆਪਾਂ ਇਸ ਲੜਾਈ ਨੂੰ ਲੜੀਏ। ਜਨਤਾ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ, ਆਪਾਂ ਜਿੱਤਾਂਗੇ। ਬਹੁਤ ਬਹੁਤ ਧੰਨਵਾਦ ਜੀ। ਆਪਾਂ ਜਦੋਂ ਤੱਕ ਸਾਡੇ ਲੀਡਰ ਆ ਰਹੇ ਆ, ਆਪਾਂ ਇੱਥੇ ਰਹਿਣਾ। ਬਹੁਤ ਬਹੁਤ ਧੰਨਵਾਦ। ਨੌਜਵਾਨ ਵੀਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਅੱਜ ਇੱਕ ਪਾਸੇ ਆਪ ਸਭ ਜਾਣਦੇ ਹੋ ਕਿ ਦੇਸ਼ ਦੇ ਹਾਲਾਤ ਕੀ ਨੇ। ਅਸੀਂ ਜਿਹੜੀ ਲੜਾਈ ਹੈ ਪਾਕਿਸਤਾਨ ਦੇ ਨਾਲ ਲੜ ਰਹੇ ਹਾਂ। ਸਾਡੇ ਪੁੱਤ, ਸਾਡੇ ਕਿਸਾਨ ਲੜਾਈ ਲੜ ਰਹੇ ਨੇ ਤੇ ਦੂਜੇ ਪਾਸੇ BBMB ਦੇ ਵੱਲੋਂ, BBMB ਦੇ ਚੇਅਰਮੈਨ ਵੱਲੋਂ ਅੱਜ ਸਵੇਰੇ ਸਵੇਰੇ, ਇਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਸਾਡੇ ਕੋਲ ਲੋਕਲ ਬੰਦੇ ਸਾਡੇ ਪਿੰਡਾਂ ਦੇ ਇੱਥੇ ਸੀ, ਉਹਨੇ ਦੱਸਿਆ ਕਿ ਚੇਅਰਮੈਨ ਦੀ ਗੱਡੀ ਆਈ ਹੈ ਤੇ ਫੌਰਨ ਪੰਜਾਬ ਪੁਲਿਸ, ਪੰਜਾਬ ਸਰਕਾਰ ਤੇ ਸਾਡੇ ਲੋਕਲ ਲੋਕ ਅਸੀਂ ਐਕਸ਼ਨ ਚ ਆਏ ਤੇ ਇਹਨਾਂ ਦੀ ਜਿਹੜੀ ਕੋਸ਼ਿਸ਼ ਹੈ, ਇਹਨਾਂ ਨੂੰ ਨੰਗਲ ਡੈਮ ਦੇ ਉੱਤੇ ਚੜਨ ਨਹੀਂ ਦਿੱਤਾ ਤੇ ਹੁਣ ਅੰਦਰ ਬੈਠੇ ਆ ਸਤਲੁਜ ਸਦਨ 'ਚ। ਇਹਨਾਂ ਨੂੰ ਅਸੀਂ, ਸਾਡਾ ਜਿਹੜਾ ਇਹ ਧਰਨਾ ਇਸ ਕਰਕੇ ਹੈ, ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਐਦਾਂ ਦੀ ਕਿਹੜੀ ਐਮਰਜੈਂਸੀ ਆ ਗਈ ਹਰਿਆਣੇ 'ਚ? ਤੁਸੀਂ ਕੋਈ ਦੇਖੀ ਹੈ ਕੋਈ ਇਦਾਂ ਦੀ ਫਿਲਮ, ਕੋਈ ਵੀਡੀਓ, ਕੋਈ ਹਰਿਆਣੇ ਤੋਂ ਕੋਈ ਖਬਰ ਕਿ ਹਰਿਆਣੇ ਦੇ ਵਿੱਚ ਪਾਣੀ ਦਾ ਕਾਲ ਪੈ ਗਿਆ ਹੋਵੇ? ਦੇਖੀ ਹੈ? ਇੱਕ ਪਾਸੇ ਪੰਜਾਬ ਪਾਕਿਸਤਾਨ ਦੇ ਨਾਲ ਲੜਾਈ ਲੜ ਰਿਹਾ ਸਾਡਾ ਦੇਸ਼, ਅਸੀਂ ਪਾਕਿਸਤਾਨ ਦੇ ਖਿਲਾਫ ਲੜਾਈ ਲੜ ਰਹੇ ਹਾਂ, ਰੈੱਡ ਅਲਰਟ ਹੈ ਪੰਜਾਬ ਦੇ ਵਿੱਚ, ਤੇ ਦੂਜੇ ਪਾਸੇ ਪੰਜਾਬ ਦਾ ਪਾਣੀ ਖੋਹਣ ਆ ਗਏ। ਆ ਸਾਡੀ ਬੀਬੀਆਂ ਬੈਠੀਆਂ, ਮੈਂ ਮੀਡੀਆ ਨੂੰ ਵੀ ਬੇਨਤੀ ਕਰੂੰਗਾ, ਪਿੰਡ ਰਾਏਪੁਰ ਪੱਤੀ ਪਾਣੀ ਨਹੀਂ ਹੈ, ਖੇਤੀ ਵਾਲੀ 500 ਕਿੱਲਾ ਸਾਡਾ ਬੇਕਾਰ ਪਿਆ। ਆ ਇੱਥੋਂ ਸਾਡੇ ਨੌਜਵਾਨ ਬੈਠੇ ਆ, ਇਹ ਪਿੰਡਾਂ ਦੇ ਲੋਕ ਬੈਠੇ, ਇੱਥੇ 1 ਕਿਲੋਮੀਟਰ ਦੇ ਪਿੱਛੇ ਪਿੰਡ ਹੈ ਭਵੌਰ ਸਾਹਿਬ, ਬਾਸ, ਸਵਾਮੀਪੁਰ, ਖੇੜਾ, ਪਾਣੀ ਹੈ ਨਹੀਂ ਸਾਡੇ ਕੋਲ। ਆ ਚੰਗਰ ਦੇ ਲੋਕ ਬੈਠੇ ਇੱਥੇ, ਪਿੰਡ ਕਾਹੀਆਲ, ਪਹਾੜਪੁਰ, ਸਿੰਬਰਵਾਲ ਤੋਂ ਸਾਰੇ ਆਏ ਨੇ, ਪਾਣੀ ਨਹੀਂ ਹੈਗਾ ਸਾਡੇ ਕੋਲ। ਅਸੀਂ ਤਾਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ। ਪਹਿਲੀ ਵਾਰੀ ਸਾਡੇ ਇਲਾਕੇ ਨੂੰ ਪਾਣੀ ਮਿਲ ਰਿਹਾ ਤੇ ਖੋਹਣ ਆ ਗਏ।
ਕਿੱਥੇ ਜਾਈਏ ਅਸੀਂ? ਸਾਡੀ ਜ਼ਮੀਨਾਂ, ਸਾਡੀਆਂ ਨਹਿਰਾਂ ਸਾਡੇ ਬਜ਼ੁਰਗਾਂ ਨੇ ਬਣਾਈਆਂ, ਸਾਡਾ ਸ਼ਹਿਰ ਉਜਾੜ ਕੇ ਰੱਖ ਦਿੱਤਾ। ਤੇ ਹਰ ਵਾਰੀ ਅਸੀਂ, ਇਹ ਸਾਡਾ ਆਕਰੋਸ਼ ਵੀ ਹੈ ਤੇ ਇਹਨੂੰ ਚੇਤਾਵਨੀ ਵੀ ਹੈ ਵੀ ਤੁਸੀਂ ਅੱਗ ਨਾਲ ਨਾ ਖੇਡੋ। ਇਤਿਹਾਸ ਦੇਖ ਲਓ, ਪਾਣੀਆਂ ਦੇ ਪਿੱਛੇ ਪੰਜਾਬ 'ਚ ਬਹੁਤ ਸ਼ਹਾਦਤਾਂ ਹੋਈਆਂ ਤੇ ਪੰਜਾਬ ਦੇ ਵਿੱਚ ਕਈ ਜਾਨਾਂ ਗਈਆਂ। ਤੁਸੀਂ ਐਦਾਂ ਦੇ ਮੌਕੇ ਦੇ ਉੱਤੇ ਆ ਕੇ ਜਿਹੜੀ ਅੱਜ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਸਾਫ਼ ਦੱਸਦਾ ਕਿ ਤੁਹਾਡੇ ਜਿਹੜੇ ਇਰਾਦੇ ਉਹ ਪਾਕਿਸਤਾਨ ਦੇ ਨਾਲ ਮਿਲੇ ਹੋਏ ਹੈ। ਤੁਸੀਂ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ।